ਇਹ ਪੰਜਾਬ ਦੇ ਮੱਥੇ ਤੋਂ ਪੂੰਝ ਦਿਆਂਗੇ। ਤਾਂ ਵਿਰੋਧੀ ਪਾਰਟੀਆਂ ਕਹਿੰਦੀਆਂ ਇਦਾਂ ਕਿਵੇਂ ਹੋ ਜੂ, ਆਹ ਕਿਵੇਂ ਹੋ ਜੂ। ਸਾਨੂੰ ਪਲੈਨਿੰਗ ਬਣਾਉਣ ਤੇ ਟਾਈਮ ਲੱਗ ਗਿਆ। ਦੇਖੋ, ਕੋਈ ਵੀ ਨਕਸ਼ਾ ਬਣਾਉਣ ਤੇ ਬਹੁਤ ਟਾਈਮ ਲੱਗ ਜਾਂਦਾ, ਜੋ ਨਕਸ਼ਾ ਬਣ ਜਾਂਦਾ ਬਿਲਡਿੰਗ ਬਣਾਉਣ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ। ਇਹ ਯੁੱਧ ਜਿਹੜਾ, ਇਹ ਯੁੱਧ ਯੁੱਧ ਵਾਂਗੂ ਹੀ ਨਕਸ਼ੇ ਬਣਾਉਣੇ ਪੈਂਦੇ ਆ, ਜਿਵੇਂ ਫੌਜਾਂ ਬਣਾਉਂਦੀਆਂ ਨੇ ਨਕਸ਼ੇ ਕਿ ਕਿਹੜੇ ਮੋਰਚੇ ਤੋਂ ਕਿਹੜਾ ਸੈਕੰਡ ਡਿਫੈਂਸ ਲਾਈਨ ਕਿਹੜੀ ਹੋਊਗੀ, ਉਹ ਤੋਂ ਬਾਅਦ ਜੇ ਐਂ ਹੋ ਗਿਆ ਤਾਂ ਜੇ ਇੱਧਰ ਨੂੰ ਇੱਥੇ ਤੱਕ ਆ ਗਏ ਤਾਂ ਆਪਾਂ ਕਿਹੜਾ ਪੁਲ ਉਡਾਉਣਾ ਹੈ, ਕਿੱਥੇ ਤੱਕ ਉਹਨਾਂ ਨੂੰ ਰੋਕਣਾ, ਇਹ ਸਾਰਾ ਕੁਝ ਇਦਾਂ ਹੀ ਅਸੀਂ ਸਾਨੂੰ ਲਗਭਗ ਦੋ ਸਾਲ ਲੱਗ ਗਏ, ਦੋ ਢਾਈ ਸਾਲ ਲੱਗ ਗਏ ਇਹ ਦੇਖਣ ਲਈ ਕਿ ਸਪਲਾਈ ਲਾਈਨ ਕਿੱਥੋਂ ਆ ਰਹੀ ਹੈ। ਜੇ ਸਪਲਾਈ ਲਾਈਨ ਤੋੜਤੀ ਤਾਂ ਜਿਹੜੇ ਬੱਚੇ ਐਡਿਕਟਡ ਹੋ ਗਏ, ਮਰੀਜ਼ ਹੋ ਗਏ, ਜਿਹੜੇ ਆਦੀ ਹੋ ਗਏ, ਬੁਰੀ ਸੰਗਤ ਚ ਪੈ ਗਏ, ਉਹਨਾਂ ਨੂੰ ਵਿਦਡਰਾਅਲ ਸਿੰਪਟਮਸ ਹੋਣਗੇ। ਕੁਝ ਡਾਕਟਰ ਬੈਠੇ ਹੋਣਗੇ, ਉਹਨਾਂ ਨੂੰ ਪਤਾ ਹੋਊਗਾ ਕਿ ਜਦੋਂ ਨਹੀਂ ਮਿਲਦਾ ਨਸ਼ਾ ਤਾਂ ਤੜਫਦੇ ਨੇ ਫਿਰ ਉਹ, ਤਾਂ ਕੋਈ ਨਾ ਕੋਈ, ਕਿਉਂਕਿ ਬਾਡੀ ਇਸ ਤਰ੍ਹਾਂ ਲੱਗ ਜਾਂਦੀ ਹੈ, ਤਾਂ ਫਿਰ ਉਹ ਕਿਤੇ ਉਹਨਾਂ ਉਹਨਾਂ ਨੂੰ ਕਿੱਥੇ ਸਾਂਭਾਂਗੇ। ਫਿਰ ਓਟ ਕਲੀਨਿਕ ਅਪਡੇਟ ਕੀਤੇ, ਉੱਥੇ ਚਾਰ ਚਾਰ ਮਹੀਨੇ ਦੀਆਂ ਦਵਾਈਆਂ ਰੱਖੀਆਂ, ਫਿਰ ਰੀਹੈਬ ਸੈਂਟਰ ਖੋਲੇ। ਜੇ ਜੇ ਕਿਸੇ ਨੂੰ ਦਾਖਲ ਕਰਨਾ ਪੈਂਦਾ ਤਾਂ ਉੱਥੇ ਦਾਖਲ ਵੀ ਕੀਤਾ ਜਾ ਸਕਦਾ ਪੰਜ ਸੱਤ ਦਸ ਦਿਨ ਲਈ। ਤੇ ਸਰਕਾਰ ਵੱਲੋਂ ਸਾਰਾ ਫ੍ਰੀ ਦੇ ਵਿੱਚ ਇਹਦਾ ਬਜਟ ਜਿਹੜਾ ਜਿੰਨਾ ਬਣਾਇਆ ਗਿਆ। ਉਸ ਤੋਂ ਬਾਅਦ ਫਿਰ ਸ਼ੁਰੂ ਕੀਤਾ ਸੀ ਕੰਮ ਕਿ ਯੁੱਧ ਨਸ਼ਿਆਂ ਵਿਰੁੱਧ, ਫਿਰ ਸਪਲਾਈ ਲਾਈਨ ਤੋੜੀ, ਫਿਰ ਉਹਨਾਂ ਜਿਹੜੇ ਵਿਦਡਰਾਅਲ ਸਿੰਪਟਮ ਚ ਆ ਗਏ ਸੀਗੇ ਬੱਚੇ, ਉਹਨਾਂ ਨੂੰ ਇਲਾਜ ਵੀ ਕਰਦੇ ਆ, ਹੁਣ ਵੀ ਕਰਦੇ ਆ, ਤੇ ਉਹਨਾਂ ਦੇ ਜਿਹੜੇ ਰੀਹੈਬ ਸੈਂਟਰ ਨੇ ਉਹਨਾਂ ਦਾ ਬੈੱਡ ਜਿਹੜੇ ਨੇ ਉਹ ਵਧਾਏ ਜਾ ਰਹੇ ਨੇ, ਉੱਥੇ ਫੈਸਿਲਿਟੀਆਂ ਵੀ, ਖੇਡਾਂ ਦੀ ਵੀ। ਪਹਿਲਾਂ ਜਿਹੜੇ ਪ੍ਰਾਈਵੇਟ ਸੀਗੇ ਰੀਹੈਬ ਸੈਂਟਰ, ਉਹ ਟੌਰਚਰ ਕਰਦੇ ਸੀ, ਮਤਲਬ ਧੱਕੇ ਨਾਲ ਉਹਨਾਂ ਨੂੰ ਕੁੱਟਦੇ ਮਾਰਦੇ ਵੀ ਸੀ, ਇੱਥੋਂ ਦੀਆਂ ਖਬਰਾਂ ਸਾਨੂੰ ਆਉਂਦੀਆਂ ਸੀ। ਸੋ ਹੁਣ ਇਦਾਂ ਦਾ ਕੁਝ ਨਹੀਂ ਹੋਊਗਾ। ਸੋ ਅਸੀਂ ਉਹਨਾਂ ਨੂੰ ਜਿਹੜੇ ਭੁੱਲੇ ਭਟਕੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ, ਉਹਨਾਂ ਨੂੰ ਸਕਿੱਲ ਦੇ ਵਿੱਚ ਵੀ ਲੈ ਕੇ ਜਾਵਾਂਗੇ, ਖੇਡਾਂ 'ਚ ਵੀ ਲੈ ਕੇ ਜਾਵਾਂਗੇ। ਜੇ ਉਹਨਾਂ ਕੋਲੇ ਕੋਈ ਐਜੂਕੇਸ਼ਨ ਕੁਆਲਿਟੀ ਹੈਗੀ ਹੈ ਜਾਂ ਐਜੂਕੇਸ਼ਨ ਉਹਨਾਂ ਕੋਲੇ ਕੋਈ ਕੁਆਲੀਫਿਕੇਸ਼ਨ ਹੈਗੀ ਹੈ, ਤਾਂ ਉਹਨਾਂ ਨੂੰ ਉਹਦੇ ਮੁਤਾਬਕ ਨੌਕਰੀ ਤੇ ਵੀ ਲਾਵਾਂਗੇ, ਤਾਂ ਕਿ ਉਹਨਾਂ ਦਾ ਧਿਆਨ ਜਿਹੜਾ ਉਹ ਦੁਬਾਰਾ ਉੱਧਰ ਨਾ ਜਾਵੇ, ਦੁਬਾਰਾ ਜਿਹੜਾ ਉਹ ਉਸੇ ਸੰਗਤ 'ਚ ਨਾ ਪੈਣ। ਸੋ ਇਹਨੂੰ ਅਸੀਂ ਬੜਾ ਪਲੈਨਿੰਗ ਤਰੀਕੇ ਨਾਲ ਕਰ ਰਹੇ ਹਾਂ ਔਰ ਲੋਕ ਲਹਿਰ ਬਣਾਉਣ ਵਾਸਤੇ ਸਾਨੂੰ ਲੋਕਾਂ ਦੇ ਸਹਿਯੋਗ ਦੀ ਲੋੜ ਹੈ। ਔਰ ਲੰਗੜੋਆ ਪਿੰਡ ਦਾ ਮੈਂ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਜਿਸ ਤਰੀਕੇ ਨਾਲ ਦੱਸ ਰਹੇ ਹੋ, ਸਾਰੇ ਪਿੰਡ ਦੇ ਲੋਕ ਸਿਆਣੇ, ਪੜ੍ਹੇ ਲਿਖੇ, ਔਰ ਜ਼ਿਆਦਾਤਰ ਐਨ ਆਰ ਆਈ ਵੀ ਇਸ ਇਲਾਕੇ ਚੋਂ ਹੀ ਨੇ, ਜਿਹੜੇ ਬਾਹਰਲੇ ਮੁਲਕਾਂ 'ਚ ਰਹਿੰਦੇ ਆ, ਉਹ ਵੀ ਆਪਣੇ ਪਿੰਡਾਂ ਬਾਰੇ ਸੋਚ ਕਰਦੇ ਆ, ਫਿਕਰ ਕਰਦੇ ਆ, ਕਿਉਂਕਿ ਕੁੜੀ ਜਿੰਨੇ ਮਰਜ਼ੀ ਵੱਡੇ ਘਰ 'ਚ ਵਿਆਹੀ ਜਾਵੇ, ਪਰ ਉਹਦੀ ਇੱਕੋ ਇੱਕ ਤਮੰਨਾ ਰਹਿੰਦੀ ਹੈ ਕਿ ਮੇਰੇ ਪੇਕਿਆਂ ਵਾਲੇ ਪਾਸਿਓਂ ਠੰਡੀਆਂ ਹਵਾਵਾਂ ਦੇ ਬੁੱਲੇ ਆਉਂਦੇ ਰਹਿਣ। ਇਹ ਪੇਕੇ ਨੇ, ਉਹ ਬਾਹਰ ਗਏ ਨੇ, ਕੋਈ ਗੱਲ ਨਹੀਂ, ਉਹ ਮਜਬੂਰੀਆਂ 'ਚ ਗਏ ਨੇ, ਆ ਜਾਣਗੇ, ਉਹ ਉਹਨਾਂ ਨੂੰ ਵੀ ਬੁਲਾ ਲਾਂਗੇ ਇੱਥੇ, ਕਿਉਂਕਿ ਆਪਣੀ ਧਰਤੀ ਨੂੰ ਆਪਾਂ ਠੀਕ ਕਰ ਲਿਆ ਤਾਂ ਸਾਰੇ ਹੀ ਇੱਥੇ ਆਉਣਾ ਚਾਹੁੰਦੇ ਆ। ਦੀਵਾਲੀਆਂ ਦੁਸਹਿਰੇ ਲੋਹੜੀਆਂ ਤਾਂ ਇੱਥੇ ਹੀ ਮਨਾ ਕੇ ਜਾਂਦੇ ਹੋ, ਕਿਤੇ ਨਹੀਂ ਜਾਣਾ ਹੁੰਦਾ, ਦਿਲ ਤਾਂ ਇੱਥੇ ਹੀ ਹੈ, ਆਤਮਾ ਇੱਥੇ ਹੀ ਹੈ, ਸਰੀਰ ਜਾਂਦਾ ਇਕੱਲਾ, ਉਹ ਮੁੜਿਆ ਉਹਨੇ ਛੇ ਮਹੀਨੇ ਬਾਅਦ। ਸੋ ਸਰਪੰਚ ਸਾਹਿਬ ਨੇ ਬੜਾ, ਕਿਉਂਕਿ ਆਪ ਅਫਸਰ ਰਹੇ ਨੇ, ਇਹਨਾਂ ਨੇ ਜੋ ਦੱਸਿਆ ਕਿ ਡਿਟੇਲ ਦੇ ਵਿੱਚ ਕਿ ਅਸੀਂ ਪਹਿਲਾਂ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਕਿ ਇੱਥੇ ਬਾਹਰ ਨਿਕਲਣਾ ਮੁਸ਼ਕਲ ਹੋ ਗਿਆ ਸੀਗਾ, ਕਿਉਂਕਿ ਜਿਹੜੇ ਨਸ਼ੇ ਵਾਲੇ ਜਿਹੜੇ ਨੇ ਉਹ ਮੋਟਰਸਾਈਕਲਾਂ ਤੇ ਘੁੰਮਦੇ ਰਹਿੰਦੇ ਸੀ, ਉਹ ਕਦੇ ਈਵ ਟੀਜ਼ਿੰਗ ਜਾਂ ਫਿਰ ਸਨੈਚਿੰਗ, ਕਦੇ ਕੋਈ ਬਾਲੀਆਂ ਲਾਹ ਲੀਆਂ, ਮੋਬਾਈਲ ਖੋਹ ਲਿਆ, ਇਦਾਂ ਦੇ ਬਹੁਤ ਜ਼ਿਆਦਾ ਘਟਨਾਵਾਂ ਵੱਧ ਗਈਆਂ ਸੀ। ਸੋ ਅੱਜ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਅਸੀਂ ਤਾਂ ਅਸੀਂ ਇਹ ਚ ਕੋਈ ਇਹ ਨਹੀਂ ਕਹਿੰਦੇ ਅਸੀਂ ਕੋਈ ਅਹਿਸਾਨ ਕਰਤਾ। ਤੁਸੀਂ ਜੇ ਕਿਹਾ ਪੁਲਿਸ ਚਾਹੀਦੀ ਹੈ, ਤੁਸੀਂ ਕਿਹਾ ਸਾਨੂੰ ਜਿਹੜਾ ਆਹ ਸਹਾਇਤਾ ਚਾਹੀਦੀ ਹੈ, ਅਸੀਂ ਦੇਤੀ ਤੇ ਪਿੰਡ ਨੇ ਹੀ ਪਿੰਡ ਠੀਕ ਕੀਤਾ। ਇਹ ਤੁਹਾਨੂੰ ਹੀ, ਤੁਹਾਡੇ ਲਈ ਤਾੜੀਆਂ ਅਸੀਂ ਅੱਜ ਮਾਰਾਂਗੇ ਕਿ ਤੁਸੀਂ ਆਪਣਾ ਪਿੰਡ ਠੀਕ ਕਰ ਲਿਆ। ਇਹੀ ਲੋੜ ਹੈ ਹਰ ਪਿੰਡ ਦੇ ਵਿੱਚ, ਪੰਚਾਇਤਾਂ 'ਚ ਮਤੇ ਪਾਉਣ ਦੀ ਲੋੜ ਹੈ। ਗੁਰਦੁਆਰਾ ਸਾਹਿਬ ਦੇ ਵਿੱਚ ਅਨਾਉਂਸਮੈਂਟਾਂ ਹੁੰਦੇ ਹੋ ਰਹੀਆਂ ਨੇ ਕਿ ਭਾਈ ਜੇ ਤੁਹਾਡੇ ਪਿੰਡ ਦਾ ਕੋਈ ਬੰਦਾ ਨਸ਼ਾ ਵੇਚਦਾ ਫੜਿਆ ਗਿਆ ਤਾਂ ਉਹਦੀ ਜ਼ਮਾਨਤ ਕਰਾਉਣ ਨਾ ਜਾਇਓ, ਉਹਦੀ ਉਹਨੂੰ ਉਹਦੇ ਪਿੱਛੇ ਥਾਣੇ 'ਚ ਨਾ ਜਾਇਓ ਵੀ ਛੱਡ ਦਿਓ ਜੀ ਜਾਂ ਹੋਰ ਉਹ, ਨਹੀਂ ਤਾਂ ਉਹਦਾ ਫਿਰ ਸਮਾਜਿਕ ਬਾਈਕਾਟ ਕੀਤਾ ਜਾਊਗਾ। ਮੇਰੇ ਕੋਲ ਇਸ ਤਰ੍ਹਾਂ ਦੀਆਂ ਅਨਾਉਂਸਮੈਂਟਾਂ ਦਾ ਵੀ ਮੇਰੇ ਕੋਲ ਰਿਕਾਰਡਿੰਗਾਂ ਆਈਆਂ ਨੇ ਪਿੰਡਾਂ ਦੀਆਂ। ਸੋ ਬਹੁਤ ਐਨਜੀਓਜ਼, ਬਹੁਤ ਸਾਰੇ ਜਿਹੜੇ ਸਮਾਜਿਕ ਧਾਰਮਿਕ ਸੰਸਥਾਵਾਂ ਨੇ ਉਹ ਵੀ ਨਾਲ ਆ ਗਈਆਂ, ਕਿਉਂਕਿ ਇਹ ਤਾਂ ਲੋਕ ਲਹਿਰ ਬਣ ਕੇ ਹੀ ਇਹ ਖਤਮ ਹੋਊਗਾ। ਔਰ ਪੰਜਾਬੀ ਜੇ ਧਾਰ ਲੈਣ ਕਿਸੇ ਚੀਜ਼ ਨੂੰ ਖਤਮ ਕਰਨਾ, ਕਿਸੇ ਅਲਾਮਤ ਨੂੰ ਖਤਮ ਕਰਨਾ, ਤਾਂ ਉਹ ਹੋ ਕੇ ਰਹਿੰਦੀ ਹੈ। ਜੇ ਆਪਾਂ ਇਹ ਸੋਚ ਲਿਆ ਕਿ ਅਸੀਂ ਪੰਜਾਬ ਨੂੰ ਦੁਬਾਰੇ ਰੰਗਲਾ ਬਜਾਉਣਾ ਬਣਾਉਣਾ ਹੈ, ਅਸੀਂ ਪੰਜਾਬ ਨੂੰ ਦੁਬਾਰੇ ਕੁਸ਼ਤੀਆਂ ਵਾਲਾ, ਖਾੜਿਆਂ ਵਾਲਾ ਪੰਜਾਬ, ਗਿੱਧਿਆਂ ਵਾਲਾ, ਭੰਗੜਿਆਂ ਵਾਲਾ ਪੰਜਾਬ, ਕਬੱਡੀਆਂ ਵਾਲਾ ਪੰਜਾਬ, ਫੌਜ 'ਚ ਭਰਤੀ ਹੋਣ ਵਾਲੇ ਕਰਨੈਲਾਂ ਜਰਨੈਲਾਂ ਵਾਲਾ ਪੰਜਾਬ ਬਣਾਉਣਾ, ਤਾਂ ਕੋਈ ਮਾਈ ਦੇ ਲਾਲ ਦੀ ਹਿੰਮਤ ਨਹੀਂ ਹੈਗੀ ਕਿ ਸਾਨੂੰ ਰੋਕ ਸਕੇ। ਅਸੀਂ ਪੰਜਾਬੀ ਜਿਹੜੇ ਆ ਉਹ ਹਮੇਸ਼ਾ ਲੀਡ ਕਰਦੇ ਰਹੇ ਆ, ਚਾਹੇ ਆਜ਼ਾਦੀ ਦੀ ਜੰਗ ਹੈ, ਚਾਹੇ ਹਰੀ ਕ੍ਰਾਂਤੀ ਹੈ, ਚਾਹੇ ਜਿਹੜਾ ਵੀ ਦੇਸ਼ ਤੇ ਕੋਈ ਸੰਕਟ ਆ ਜੇ, ਪੰਜਾਬੀ ਮੂਹਰੇ ਖੜੇ ਹੁੰਦੇ ਆ ਜੀ। ਸੋ ਇਸ ਕਰਕੇ ਸਾਨੂੰ ਗੁਰੂਆਂ ਦੀ ਜਿਹੜੀ ਹੈ ਚਰਨ ਛੋਹ ਪ੍ਰਾਪਤ ਧਰਤੀ ਹੈ, ਸਾਨੂੰ ਜਿਹੜਾ ਸ਼ਹੀਦਾਂ ਦੇ ਪ੍ਰੇਰਣਾ ਹੈ, ਇਹ ਤਾਂ ਜ਼ਿਲ੍ਹਾ ਵੈਸੇ ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੇ ਨਾਲ ਜਿਹੜਾ ਜੁੜਿਆ ਹੋਇਆ ਹੈ। ਸੋ ਆਪਾਂ ਨੂੰ ਉਹਨਾਂ ਦੇ ਬਾਰੇ ਵੀ ਸੋਚਣਾ ਚਾਹੀਦਾ ਵੀ ਉਹ ਤੇਈ ਤੇਈ ਸਾਲ ਦੀ ਉਮਰ 'ਚ ਫਾਂਸੀ ਦੇ ਰੱਸੇ ਚੁੰਮ ਗਏ ਤੇ ਅੱਜ ਤੇਈ ਸਾਲ ਦੇ ਬੱਚੇ ਜਿਹੜੇ ਨੇ ਉਹ ਜੇ ਚਿੱਟਾ ਖਾਈ ਜਾਂਦੇ ਨੇ ਤਾਂ ਭਗਤ ਸਿੰਘ ਹੋਰਾਂ ਦੀ ਆਤਮਾ ਤੜਫਦੀ ਹੋਣੀ ਕਿ ਆਜ਼ਾਦੀ ਇਸ ਕੰਮ ਵਾਸਤੇ ਤਾਂ ਲੈ ਕੇ ਦਿੱਤੀ ਸੀ। ਸੋ ਇਸ ਕਰਕੇ ਆਪਣੇ ਕੋਲੇ ਬਹੁਤ ਸਾਰੀਆਂ ਇਹੋ ਜਿਹੀਆਂ ਉਦਾਹਰਨਾਂ ਪਈਆਂ ਪੰਜਾਬ ਕੋਲੇ, ਪੰਜਾਬੀਆਂ ਕੋਲੇ, ਕਿ ਬਹੁਤ ਵਾਰੀ ਡਿੱਗੇ ਵੀ ਆ ਪਰ ਬਹੁਤ ਵਾਰੀ ਫਿਰ ਉੱਠੇ ਵੀ ਆ।